ਇਹ ਜਿਹੜੀ ਰੂਹਾਂ ਹੈ, ਇਹ ਕਦੀ ਕਦੀ ਸਟੇਜ ਦੇ ਉੱਤੇ ਮਿਲਦੀਆਂ। ਮੈਂ ਸ਼ੰਕਰ ਬਾਬਾ ਜੀ ਨੂੰ ਉਸਤਾਦ ਨੁਸਰਤ ਫਤਿਹ ਅਲੀ ਸਾਹਿਬ ਦਾ ਇਹ ਸਮਝਦਾ ਵੀ ਰਾਹਤ ਫਤਿਹ ਅਲੀ ਸਾਹਿਬ ਬੈਠੇ ਆ ਪਾਕਿਸਤਾਨ 'ਚ, ਠੀਕ ਹੈ ਨਾ? ਇਹ ਸ਼ੰਕਰ ਬਾਬਾ ਜੀ ਨੂੰ ਜਦ ਮੈਂ ਸੁਣਿਆ ਤੇ ਮੈਂ ਤੁਹਾਨੂੰ ਆਪਣੇ ਘਰ ਦੇ ਵਿੱਚ ਮੈਂ ਇੱਕ ਹੋਮ ਥੀਏਟਰ ਬਣਾਇਆ ਸੀ ਤੇ ਮੈਂ ਸ਼ੰਕਰ ਬਾਬਾ ਜੀ ਨੂੰ ਕਿਹਾ ਵੀ ਇਹ ਜਿਹੜਾ ਹੋਮ ਥੀਏਟਰ ਹੈ, ਇਹ ਤੁਹਾਡੀ ਮਿਊਜ਼ਿਕ ਅਕੈਡਮੀ ਹੈ ਤੇ ਬੱਚਿਆਂ ਨੂੰ ਸਿਖਾਓ। ਔਰ ਇਹਨਾਂ ਨੇ ਮੈਨੂੰ ਮਤਲਬ ਜਿਵੇਂ ਮੈਂ ਥੱਲੇ ਸੁੱਤਾ ਪਿਆ ਹੁੰਦਾ ਸੀ ਤੇ ਇਹਨਾਂ ਨੇ ਉੱਤੇ ਜਿਵੇਂ ਰਿਆਜ਼ ਕਰਨਾ ਹੁੰਦਾ, ਬੱਚਿਆਂ ਨੂੰ ਤਾਂ ਸਿਖਾਉਂਦੇ ਸਿਖਾਉਂਦੇ ਸੀ, ਕਦੀ ਕਦੀ ਮੈਂ ਚੁੱਪ ਚੁਪੀਤੇ ਉੱਪਰ ਜਾਣਾ ਤੇ ਅੱਖਾਂ ਬੰਦ ਕਰਕੇ ਜਦੋਂ ਰਿਆਜ਼ ਕਰਦੇ ਸੀ ਤੇ ਮੈਨੂੰ ਇਹ ਪਤਾ ਵੀ ਰੱਬ ਦੀਆਂ ਰੂਹਾਂ ਨੇ, ਇਹ ਰੱਬ ਦੀਆਂ ਰੂਹਾਂ ਨੂੰ ਅੱਜ ਸੁਣ ਕੇ ਦੇਖੋ। ਮੇਰੀ ਪਹਿਲੀ ਐਜ਼ ਏ ਪੁਲਿਸ ਅਫਸਰ ਮੈਂ ਬੈਠਾ ਭੁੰਜੇ ਬੈਠਾ, ਇੱਕ ਬੱਚਾ ਮੈਂ ਇੰਡੀਅਨ ਆਈਡਲ ਦਾ ਵਿਨਰ ਤਨਵੀਰ ਹੁਸੈਨ, ਸ਼ੰਕਰ ਬਾਬਾ ਜੀ ਨੂੰ ਪਤਾ, ਬੱਚਾ ਮੈਂ ਤਿਆਰ ਕੀਤਾ ਸੋਲਾਂ ਸਾਲ 'ਚ, ਹੁਣ ਅੱਜ ਛੱਬੀ ਸਾਲ ਸਤਾਈ ਸਾਲ ਦਾ ਹੋ ਗਿਆ। ਉਹ ਬਾਲੀਵੁੱਡ ਦਾ ਮਤਲਬ ਬਹੁਤ ਵੱਡਾ ਸੂਫੀ ਸਿੰਗਰ ਹੈ। ਨੂਰਾਂ ਸਿਸਟਰ ਜੇ ਇੱਥੇ ਬੈਠੀਆਂ, ਜੇ ਕੋ ਬੈਠੂਗੀ ਤੇ ਮੈਂ ਇਹਨਾਂ ਨੂੰ ਕਵਾਂ ਕਵਾਂਗਾ ਕਿ ਮੀਸ਼ਾ ਸੈਫੀ ਤੇ ਹਦੀਕਾ ਕਿਆਨੀ ਨੂੰ ਸੁਣੋ, ਹਦੀਕਾ ਕਿਆਨੀ ਤੇ ਮੀਸ਼ਾ ਸੈਫੀ ਨੂੰ ਸੁਣੋ, ਸੁਣ ਕੇ ਦੇਖੋ ਵੀ ਤੁਸੀਂ ਜੋ ਕਹਿ ਰਹੇ ਹੋ, ਤੁਸੀਂ ਤੁਹਾਡੀ ਇੰਪਰੂਵਮੈਂਟ ਕਿੱਦਾਂ ਹੋਏਗੀ। ਪਾਕਿਸਤਾਨ ਇਹ ਸ਼ੰਕਰ ਬਾਬਾ ਨੂੰ ਪਤਾ ਵੀ ਮੈਂ ਕਿਉਂ ਥੱਲੇ ਬੈਠਾ। ਪਿਛਲੀ ਵਾਰੀ ਇਹ ਬੇਦੀ ਸਾਹਿਬ, ਇਹਨਾਂ ਦੇ ਪਾਪਾ ਐਮਐਲਏ ਸਾਹਿਬ, ਜਿਹੜੇ ਕਿ ਪਹਿਲੀ ਵਾਰੀ ਉਸ ਇਲਾਕੇ ਚੋਂ ਸਾਰੇ ਮਤਲਬ ਕਦੀ ਵੀ ਉਸ ਇਲਾਕੇ ਚੋਂ ਕੋਈ ਐਮਐਲਏ ਨਹੀਂ ਬਣਿਆ ਤਾਂ ਬੇਦੀ ਸਾਹਿਬ ਬਣੇ ਸੀ, ਮੇਰਾ ਛੋਟਾ ਭਰਾ। ਤੇ ਇਹ ਮੇਰੇ ਕੋਲ ਆ ਗਏ, ਉਦੋਂ ਤਨਵੀਰ ਹੁਸੈਨ ਗਾ ਰਿਹਾ ਸੀ। ਇੱਕੋ ਵਾਰੀ ਆਏ, ਇਹ ਮੈਨੂੰ ਆ ਕੇ ਕਹਿੰਦੇ ਕਹਿੰਦੇ ਬੇਦੀ ਸਾਹਿਬ ਵੀ ਇੱਥੇ ਛੇ ਸੱਤ ਬੰਦੇ ਬੈਠੇ ਆ, ਤੁਸੀਂ ਥੱਲੇ ਬਹਿ ਕੇ ਸੁਣ ਰਹੇ ਹੋ। ਸੋ ਪਲੀਜ਼ ਮੈਂ ਤੁਹਾਨੂੰ ਸਾਰਿਆਂ ਨੂੰ ਆ ਹੁਣ ਸ਼ੰਕਰ ਬਾਬਾ ਗਾਏਗਾ ਤੇ ਮੈਂ ਇਹਨੂੰ ਕਹਿਣਾ ਪਿੱਛੇ ਨੂਰਾ ਸਿਸਟਰ ਨੂੰ ਤੁਸੀਂ ਸੁਣ ਲਿਓ। ਇੱਕ ਮੈਂ ਕੰਵਰ ਗਰੇਵਾਲ ਸਾਹਿਬ ਜਦੋਂ ਆਉਂਦੇ ਆ, ਮੈਂ ਉਹਨਾਂ ਨੂੰ ਕਹਾਂਗਾ ਵੀ ਸਾਈਂ ਜ਼ਹੂਰ ਨੂੰ ਜ਼ਰੂਰ ਸੁਣਿਓ। ਸਾਈਂ ਜ਼ਹੂਰ, ਸਾਰੇ ਫਨਕਾਰ ਬੈਠੇ ਆ, ਸਾਈਂ ਜ਼ਹੂਰ ਨੱਬੇ ਸਾਲ ਦਾ ਫਨਕਾਰ ਆ ਪਾਕਿਸਤਾਨ ਦਾ। ਮੈਂ ਇਨ ਯੂਨੀਫਾਰਮ ਤੁਹਾਨੂੰ ਇਹ ਕਹਿ ਰਿਹਾ ਵੀ ਇਹ ਜਦੋਂ ਫਨਕਾਰ ਗਾਣਗੇ ਨਾ ਤੇ ਪਲੀਜ਼ ਆਪਣੀ ਜਿੰਦ ਜਾਨ ਐਵੇਂ ਬਹਿਸ ਕਰਨ ਦੀ ਬਜਾਏ ਇੱਕ ਵਾਰੀ ਸੁਣ ਕੇ ਦੇਖੋ ਵੀ ਇਹਦੀ ਵਰਡਿੰਗ ਕੀ ਹੈ, ਹੈਨਾ ਭਈ। ਆਪਾਂ ਇਹ ਇਹ ਤੁਹਾਨੂੰ ਇਹ ਬੰਦੇ ਤੁਹਾਨੂੰ ਰੱਬ ਦੇ ਨਾਲ ਨਾਲ ਰੂਹਾਂ ਨਾਲ ਜੋੜਨਗੀਆਂ। ਆ ਖੱਲੀ ਬੈਠਾ ਕਿੰਨੀ ਸੋਹਣੀਆਂ ਗੱਲਾਂ ਕਰਦਾ।
ਹੁਣ ਮੈਂ ਰਿਕੁਐਸਟ ਕਰਾਂਗਾ, ਮੈਂ ਆ ਆ ਜਿਹੜੇ ਫੁੱਲ ਹੈ ਜਿਹੜੇ ਮੇਰੇ ਸੀਗੇ ਆ, ਮੈਂ ਸ਼ੰਕਰ ਤੇ ਸੁੱਟਤੇ, ਤੇ ਮੈਨੂੰ ਇਹ ਕਹਿਣਾ ਵੀ ਪਹਿਲਾਂ ਮੇਰੀਆਂ ਭੈਣਾਂ ਵਾਸਤੇ, ਮੇਰੀਆਂ ਮਾਵਾਂ ਵਾਸਤੇ, ਮੇਰੀ ਵਾਈਫ ਵਾਸਤੇ, ਸਾਹਿਲ ਗੁਲਸ਼ਨ ਮੀਰ ਜੀ ਦੇ। ਹੁਣ ਮਤਲਬ ਮੈਂ ਤੁਹਾਨੂੰ ਬੈਕਗ੍ਰਾਉਂਡ ਦੱਸਾਂ ਕਿ ਨੂਰਾ ਸਿਸਟਰ ਦੇ ਜਿਹੜੇ ਪਾਪਾ ਹੈ, ਉਹ ਗੁਲਸ਼ਨ ਮੀਰ ਜੀ ਹੈ। ਇਹ ਤਾਂ ਮੈਂ ਜਲੰਧਰ ਰਿਹਾ, ਮੇਰੇ ਦੋਸਤ ਨੇ, ਮੇਰੇ ਬਹੁਤ ਵਧੀਆ ਦੋਸਤ ਨੇ। ਗੁਲਸ਼ਨ ਮੀਰ ਜੀ ਦੀਆਂ ਤਿੰਨ ਬੇਟੀਆਂ, ਚਾਰ ਜਾਂ ਤਿੰਨ, ਮੈਂ ਤਿੰਨ ਨੂੰ ਜਾਣਦਾ, ਚੌਥੀ ਮੈਨੂੰ ਮੈਨੂੰ ਨਹੀਂ ਪਤਾ। ਚਲੋ, ਮੈਂ ਤਾਂ ਸ਼ੰਕਰ ਨੂੰ ਇਹ ਰਿਕੁਐਸਟ ਕਰ ਰਿਹਾ ਵੀ ਮੇਰੇ ਸਾਹਮਣੇ ਜਿਹੜੇ ਸਰੋਤੇ ਬੈਠੇ ਆ, ਮੇਰੇ ਭੈਣਾਂ ਵਾਸਤੇ, ਮੇਰੀਆਂ ਮਾਵਾਂ ਵਾਸਤੇ, ਉਹ ਭਾਜੀ ਬਹੁਤ ਘੈਂਟ ਬੈਠੇ ਆ, ਭਾਜੀ ਦੀਆਂ ਫੋਟੋ ਲੱਗਦੀਆਂ, ਪਜਾਰਾ ਸਾਹਿਬ, ਪਜਾਰਾ ਫੈਮਿਲੀ, ਤੁਸੀਂ ਗੌਰ ਕਰਿਓ ਮੇਰੇ ਵਾਸਤੇ, ਮਾਵਾਂ ਵਾਸਤੇ, ਭੈਣਾਂ ਵਾਸਤੇ, ਗਰਲਫ੍ਰੈਂਡ ਵਾਸਤੇ ਜਿਹੜੇ ਇੱਥੇ ਪਿੱਛੇ ਬੈਠੇ ਆ। ਇੱਕ ਨਾ ਗਾਣਾ ਗਾਣਾ ਇਹਨੇ ਸਾਂਵਰੇ। ਸਾਂਵਰੇ ਕੀ ਹੁੰਦਾ? ਅਸੀਂ ਆਪਣੀ ਮਾਂ ਨੂੰ ਪਿਆਰ ਕਰਦੇ ਹਾਂ, ਅਸੀਂ ਆਪਣੀ ਭੈਣ ਨੂੰ ਪਿਆਰ ਕਰਦੇ ਹਾਂ, ਅਸੀਂ ਆਪਣੀ ਕਿ ਜਿਹਨੂੰ ਵੀ ਪਿਆਰ ਕਰਦੇ ਸੀ। ਮੈਂ ਬੇਦੀ ਸਾਹਿਬ ਨੂੰ ਪਿਆਰ ਕਰਦਾ, ਮੈਂ ਪੁਜਾਰੀ ਨੂੰ ਪਿਆਰ ਕਰਦਾ, ਮੈਂ ਖੱਲੀ ਨੂੰ ਪਿਆਰ ਕਰਦਾ। ਬਸ ਇਹਨੇ ਇਹ ਨੁਸਰਤ ਸਾਹਿਬ ਦਾ ਗਾਣਾ ਜਿਹੜਾ ਕਿ ਉਣੰਜਾ ਇਅਰਸ ਦੀ ਏਜ ਦੇ ਵਿੱਚ, ਉ- ਉਣੰਜਾ ਸਾਲ ਦੀ ਏਜ ਦੇ ਵਿੱਚ ਚਲੇ ਗਏ। ਨੁਸਰਤ ਸਾਹਿਬ ਨੂੰ ਜੇ ਤੁਸੀਂ ਨਹੀਂ ਸੁਣਿਆ ਤੇ ਜ਼ਰੂਰ ਸੁਣੋ। ਉਣੰਜਾ ਸਾਲ ਦੀ ਏਜ ਦੇ ਵਿੱਚ ਉਹ ਲੰਡਨ ਦੇ ਵਿੱਚ ਜਾ ਕੇ ਚਲੇ ਗਏ। ਉਹਨਾਂ ਦਾ ਲਾਸਟ ਗਾਣਾ ਇਹ ਸੀਗਾ। ਇਹ ਮੈਂ ਸ਼ੰਕਰ ਨੂੰ ਕਹਾਂਗਾ ਵੀ ਮੇਰੇ ਕਹਿਣ ਤੇ ਮੈਂ ਮੇਰਾ ਗਾਣਾ ਹੀ ਹੈ, ਉਸ ਤੋਂ ਬਾਅਦ ਜਿਹੜਾ ਤੁਸੀਂ ਮੈਂ ਬੈਠ ਕੇ ਸੁਣਾਂਗਾ। ਨਹੀਂ, ਉਹ ਹੀ ਮਤਲਬ ਮੈਂ ਸ਼ੰਕਰ ਤੋਂ ਸੁਣਾਂ। Thank you so much, thank you ਸਾਰਿਆਂ ਨੂੰ। ਧੰਨਵਾਦ।
ਇੱਕ ਵਾਰੀ ਜ਼ੋਰਦਾਰ ਤਾੜੀ ਲਾ ਦਿਓ ਸਾਡੇ ਏਸੀਪੀ।